ਖਡੂਰ ਸਾਹਿਬ ਹਲਕੇ ਦੇ ਵਿੱਚ ਤੁਸੀਂ ਵਿਚਰ ਰਹੇ ਜੇ ਸਵੇਰ ਦੇ, ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦਿੱਤਾ ਵਾ ਤੇ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਵਿੱਚ, ਫਤਿਹਾਬਾਦ ਦੇ ਵਿੱਚ ਔਰ ਇਸ ਤੋਂ ਬਾਅਦ ਗੋਇੰਦਵਾਲ ਤੇ ਚੋਹਲਾ ਸਾਹਿਬ ਤੇ ਹੀ ਜਾ ਕੇ ਆਏ ਔਰ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਹੈ। ਜਿੱਥੇ ਗੁਰੂ ਦੇ ਸਿੰਘ ਸਜੇ ਹੋਣ ਤੇ ਕਮਾਂਡ ਇਹਨਾਂ ਦੇ ਹੱਥ 'ਚ ਹੋਵੇ ਗੁਰੂ ਦੇ ਸਿੰਘਾਂ ਦੇ, ਉੱਥੇ ਹਮੇਸ਼ਾ ਚੜ੍ਹਦੀ ਕਲਾ ਹੀ ਰਹਿੰਦੀ ਔਰ ਬਹੁਤ ਪਿਆਰ ਤੇ ਸਤਿਕਾਰ ਜਿਹੜਾ ਮਿਲਿਆ।
ਇੱਕ ਮਿੰਟ, ਲਾਲਜੀਤ ਭੁੱਲਰ ਨੂੰ ਕੱਲ ਨੋਮੀਨੇਸ਼ਨ ਕਰਨ ਵੇਲੇ ਅਸੀਂ ਪੁੱਛਿਆ ਵੀ ਜੀਰਾ ਸਾਹਿਬ ਨਾਲ ਡੋਪ ਟੈਸਟ ਕਰਾਇਆ ਵਾ, ਤੁਸੀਂ ਵੀ ਆਪਣਾ ਕਰਵਾ ਰਹੇ ਜੇ ਕਿ ਨਹੀਂ? ਤੇ ਵੈਸੇ ਵੀ ਉਹਨਾਂ ਦਾ ਰੰਗ ਉਸ ਵੇਲੇ ਉਹ ਬੰਦੇ ਬੱਗਾ ਜਿਹਾ ਹੋ ਗਿਆ ਵਾ ਤੇ ਉਹ ਘਬਰਾਏ ਹੋਏ ਸੀਗੇ, ਪਰ ਉਹਨਾਂ ਨੇ ਨਾਲ ਹੀ ਇੱਕ ਐਲੀਗੇਸ਼ਨ ਹੋਰ ਤੁਹਾਡੇ ਤੇ ਲਾਤਾ, ਰੇਤਾ ਵਾਲੇ ਟਿੱਪਰਾਂ ਦੇ ਤੇ ਉਹ ਵੀ ਗੰਭੀਰ ਐਲੀਗੇਸ਼ਨ ਆ ਰਹੇ।
ਗ- ਗੱਲ ਗੱਲ ਇਹ ਹੈ ਕਿ ਜੀਰਾ ਤਾਂ ਅੱਜ ਵੀ ਗੁਰਦੁਆਰੇ ਚੜ੍ਹਨ ਨੂੰ ਤਿਆਰ ਆ ਤੇ ਕੋਈ ਪੁਲਿਸ ਅਫਸਰ ਤੇ ਕੋਈ ਵੀ ਸਰਕਾਰ ਇਹਨਾਂ ਦੀ ਹੈ। ਕੋਈ ਕਹਦੇ ਕਦੀ ਜੀਰੇ ਦਾ ਰੇਤਾ ਵਾਲੀ, ਕਦੀ ਚਿੱਟੇ ਲਈ ਫੋਨ ਵੀ ਆਇਆ ਹੋਵੇ ਤੇ ਪਰ ਜਿਹੜੀ ਇਹਦੀ ਰੇਤਾ ਉਹ ਤਾਂ ਮੈਂ ਆਪ ਪੁਲਿਸ ਵਾਲਿਆਂ ਨੂੰ ਕੋਲ ਖਿਲਾਰ ਕੇ ਅੱਜ ਵੀ ਵੀਡੀਓ ਜਿਹੜੀ ਉਹ ਫੇਸਬੁੱਕ ਤੇ ਪਾਈ ਹੋਈ ਹੈ। ਇਹਨੂੰ ਕਹੋ ਕਿ ਤੂੰ ਡੋਪ ਟੈਸਟ ਕਰਾ, ਅਸੀਂ ਨਸ਼ੇੜੀ ਜਿਹੜਾ ਉਹ ਪਾਰਲੀਮੈਂਟ 'ਚ ਨਹੀਂ ਭੇਜਣਾ। ਅੱਗੇ ਨਸ਼ੇੜੀ ਮੰਤਰੀ ਬਣ ਗਿਆ, ਕਦੀ ਕਿਸੇ ਬ- ਬਰਾਦਰੀ ਬਾਰੇ ਮਾੜਾ ਬੋਲਦਾ, ਕਦੀ ਕਿਸੇ ਬਾਰੇ ਮਾੜਾ ਬੋਲਦਾ।
ਜੀਰਾ ਸਾਹਿਬ, ਸਿਆਸੀ ਕੱਦ ਜਿਹੜਾ ਹੈ ਉਹ ਪਾਰਟੀ ਨੇ ਉੱਚਾ ਕੀਤਾ ਹੈ, ਵੱਡਾ ਕੀਤਾ ਹੈ, ਛੋਟੇ ਕੱਦ ਦਾ ਸਾਰਿਆਂ ਨੇ ਮਜ਼ਾਕ ਉਡਾਇਆ, ਕਿਵੇਂ ਵੇਖਦੇ ਹੋ?
ਗੱਲ ਇਹ ਆ ਕਿ ਕੱਦ ਜਿਹੜਾ ਉਹ ਅਹੁਦਿਆਂ ਨਾਲ ਤੇ ਰੁਤਬੇ ਨਾਲ ਹੁੰਦਾ। ਉਹ ਗੁਰੂ ਸਾਹਿਬ ਦੀ ਏਡੀ ਅਪਾਰ ਕਿਰਪਾ ਹੈ। ਤੁਸੀਂ ਵੇਖਿਆ ਜੇ ਜਿਹੜੀ ਨਾਗਰੀ ਮੇਰੇ ਹੱਥ 'ਚ, ਵੱਡੇ ਵੱਡੇ ਹਾਥੀ ਕਿਵੇਂ ਸੁੱਟਦਾ।
ਖਡੂਰ ਸਾਹਿਬ ਹਲਕੇ ਦੇ ਵਿੱਚ ਜੀਰਾ ਸਾਹਿਬ ਨੂੰ ਵੱਡੀ ਜਿਹੜੀ ਆ ਸਪੋਰਟ ਮਿਲ ਰਹੀ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਸੰਗਤਾਂ ਦਾ ਕਿਸ ਤਰ੍ਹਾਂ ਦਾ ਪਿਆਰ ਹੈ ਸਰ?
ਪਾਰਟੀ ਨੇ ਜੀਰਾ ਸਾਹਿਬ ਨੂੰ ਬਤੌਰ ਇੱਥੇ ਐਮਪੀ ਦੇ ਕੈਂਡੀਡੇਟ ਵਜੋਂ ਉਤਾਰਿਆ ਤੇ ਜੇ ਅਸੀਂ ਆਪਣੀ ਤਨਦੇਹੀ ਨਾਲ ਮਿਹਨਤ ਨਾ ਕਰੀਏ ਤੇ ਫਿਰ ਸਾਡੇ ਤੋਂ ਵੱਡਾ ਕਿਰਤਘਣ ਕੌਣ ਹੋਊਗਾ? ਅਸੀਂ ਤਾਂ ਇੱਕ ਹੀ ਗੱਲ ਜਾਣਦੇ ਹਾਂ, ਜਿਹਦੇ ਨਾਲ ਹੈਗੇ ਆ ਉਹਦੇ ਨਾਲ ਸੌ ਪਰਸੈਂਟ ਹੈਗੇ, ਜਿਹਦੇ ਖਿਲਾਫ ਆ ਉਹਦੇ ਨਾਲ ਬਾਕੀ ਸੌ ਪਰਸੈਂਟ ਹੈ।
ਕੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਹਲਕੇ ਖਡੂਰ ਸਾਹਿਬ 'ਚ ਬਣਿਆ ਹੋਇਆ ਵਾ, ਕਿਸ ਤਰ੍ਹਾਂ ਦੀ ਫਿਰ ਜਿੱਤ ਹੋਊਗੀ ਜੀਰਾ ਸਾਹਿਬ ਦੀ?
ਰੱਬ ਦੀ ਜਗ੍ਹਾ ਮੈਂ ਲੈ ਨਹੀਂ ਸਕਦਾ ਔਰ ਇਹ ਮੈਂ ਕੋਈ ਗੱਲ ਨਹੀਂ ਕਰ ਸਕਦਾ। ਮਿਹਨਤ ਵੱਲੋਂ ਕੋਈ ਕ- ਕਸਰ ਨਹੀਂ ਛੱਡਾਂਗੇ ਤੇ ਪਰਮਾਤਮਾ ਨੇ ਭਾਗ ਲਾਉਣੇ ਹੀ ਲਾਉਣੇ।
ਸੱਤਾ ਧਿਰ ਦੇ ਕੰਮ ਨੂੰ ਕਿਵੇਂ ਵੇਖਦੇ ਹੋ?
ਸੱਤਾ ਧਿਰ ਦੇ ਕੰਮ ਅਹ, ਹੁਣ ਕਿਹੜੇ ਕੰਮ ਦੀ ਗੱਲ ਕਰਦੇ ਤੁਸੀਂ ਦੱਸੋ ਕਿਹੜੇ?
ਰੇਤਾ ਵਾਲੇ ਦੀ।
ਆ ਜਿਹੜਾ ਇੱਥੇ ਭੈਲ ਪਿੰਡ ਹੋਇਆ ਕੰਮ, ਉਹ ਉਹ ਗਿਣਦੇ ਹੋ ਕਿ ਜਾਂ ਵਹੀਂ ਪੂਈ ਵਾਲਾ ਕੰਮ ਹੋਇਆ ਜਿਹੜਾ ਗਰੀਬ ਅਪਾਹਜ ਪਰਿਵਾਰਾਂ ਦੇ ਜ਼ਮੀਨ ਤਿੰਨ ਕਿੱਲੇ ਖੋਹ ਲਈ ਆ, ਉਸ ਕੰਮ ਨੂੰ ਗਿਣਦੇ ਹੋ?
ਹਾਂਜੀ।
ਹੋਰ ਕਿਹੜੇ ਕੰਮ ਨੂੰ? ਮੈਂ ਕੀ ਦੱਸਾਂ ਤੁਹਾਨੂੰ ਕਿਹੜਾ ਕੰਮ ਹੋਇਆ। ਕੰਮ ਤਾਂ ਇੱਥੇ ਹੋਣ ਕੋਈ ਨਹੀਂ ਡਿਆ।
ਕਾਂਗਰਸ ਕਿਵੇਂ ਸਵਾਰੇਗੀ? ਕਾਂਗਰਸ ਪਾਰਟੀ ਕਿਵੇਂ ਸਵਾਰੇਗੀ?
ਉਹਦਾ ਸਮਾਂ ਦੱਸੂਗਾ ਕਿੱਦਾਂ ਸਵਾਰਾਂਗੇ। ਸਮਾਂ ਜਿਹੜਾ ਨਾ ਉਹ ਬਲਵਾਨ ਹੁੰਦਾ ਹੈ। ਐਵੇਂ ਅਸੀਂ ਡੀਂਗਾਂ ਮਾਰਨ 'ਚ ਵਿਸ਼ਵਾਸ ਨਹੀਂ ਰੱਖਦੇ। ਸਮਾਂ ਆਊਗਾ ਨਾ ਜਦੋਂ, ਉਦੋਂ ਨਸ਼ਿਆਂ ਦੀ ਵੀ ਰਣਨੀਤੀ ਇੱਕ ਨਵੀਂ ਲੈ ਕੇ ਆਵਾਂਗੇ ਖਡੂਰ ਸਾਹਿਬ ਵਾਸਤੇ।
ਕਹਿੰਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਹੀਂ ਜਿਤਾਇਆ, ਲੋਕਾਂ ਨੇ ਅਕਾਲੀ ਦਲ ਕਾਂਗਰਸ ਨੂੰ ਹਰਾਇਆ ਸੀ, ਇਹਨਾਂ ਨਾਲ ਗੁੱਸਾ ਸੀ, ਕਿਵੇਂ ਵੇਖਦੇ?
ਸੋ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਆਮ ਆਦਮੀ ਦੀ ਕੈਪੇਬਿਲਿਟੀ ਤਾਂ ਕੋਈ ਜ਼ੀਰੋ ਹੈ?
ਜੋ ਲੋਕ ਕਹਿੰਦੇ ਆ ਜੀ।
ਨਹੀਂ, ਫਿਰ ਲੋਕ ਇਹੀ ਕਹਿੰਦੇ ਆ ਕਿ ਇਹਨਾਂ ਦੇ ਪੱਲੇ ਦਾ ਕੱਖ ਹੈ ਨਹੀਂ।
ਜੀ, ਤੁਸੀਂ ਤੁਸੀਂ ਕਿਵੇਂ ਵੇਖਦੇ
ਤੁਸੀਂ ਇਹ ਪ- ਇਹ ਲੋਕੀ ਕਹਿੰਦਾ ਆ ਇਹਨਾਂ ਦੇ ਪੱਲੇ ਕੁਝ ਨਹੀਂ ਸੀਗਾ, ਉਹ ਦੂਜਿਆਂ ਕਰਕੇ ਅਸੀਂ ਇਹਨਾਂ ਨੂੰ ਜਿਤਾਇਆ, ਇਹੀ ਕਹਿੰਦੇ।
ਜੀ? ਤੁਹਾਡੀ ਤੁਹਾਡੇ ਨਾਲ ਜਿਹੜੀ ਨਾਰਾਜ਼ਗੀ ਹੁਣ ਉਹ ਕਿਵੇਂ ਦੂਰ ਹੋਊ ਲੋਕਾਂ ਦੀ?
ਮੇਰੇ ਨਾਲ ਕਿਹਦੀ ਨਾਰਾਜ਼ਗੀ ਹੈ? ਸਾਡੀ ਨਾਰਾਜ਼ਗੀ ਤੁਸੀਂ ਸਮਾਂ ਆ ਜਾਣਾ ਦੇਖ ਲਿਓ, ਸਮਾਂ ਆ ਜਾਣਾ ਤੁਸੀਂ ਦੇਖ ਲਿਓ। ਉਹ ਮੈਂ ਰਮਨਜੀਤ ਸਿੰਘ ਸਿੱਕੀ ਦਾ ਪੈਰੀ ਪੈਣ ਵਾਲਾ ਕਿਤੇ ਹਾਂ, ਮੈਂ ਮੈਂ ਮਨਾਉਂਗਾ, ਭਾਵੇਂ ਜੱਫੀ ਪਾ ਕੇ ਮਨਾਵਾਂ, ਮਿੰਨਤ ਕਰਕੇ ਮਨਾਵਾਂ, ਭਾਵੇਂ ਹੱਥ ਜੋੜ ਕੇ ਮਨਾਵਾਂ, ਭਾਵੇਂ ਪਿਆਰ ਨਾਲ ਮਨਾਵਾਂ, ਮੈਂ ਤਾਂ ਮਨਾਉਂਗਾ। ਔਰ ਮੈਂ ਇੱਕ ਗੱਲ ਇਹ ਵੀ ਕਹਿ ਦੇਣਾ ਤੁਹਾਨੂੰ ਕਿ ਗੁਜ਼ਾਰਾ ਖਡੂਰ ਸਾਹਿਬ ਦਾ ਵੀ ਨਹੀਂ ਮੇਰੇ ਤੋਂ ਬਿਨਾਂ, ਜੇ ਮੇਰਾ ਇਹਨਾਂ ਤੋਂ ਬਿਨਾਂ।
ਵਾਹ।